ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ, ਫਤਿਹ ਦਾ ਜਵਾਬ ਉੱਚੀ ਆਵਾਜ਼ 'ਚ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਆਪਾਂ ਗੱਜ ਵੱਜ ਕੇ ਬੁਲਾਉਣੀ ਆ, ਠੀਕ ਆ? ਤੇ ਆਪਾਂ ਪੂਰਾ ਊੜਾ ਆੜਾ ਸੀ ਜਿਹੜਾ ਉਹ ਕਰ ਲਿਆ, ਤੇ ਇਹ ਆਪਣਾ ਕਾਇਦਾ ਗੁਰਮੁਖੀ ਸੰਥਿਆ। ਕੀ ਲਿਖਿਆ ਜੀ? ਗੁਰਮੁਖੀ ਸੰਥਿਆ। ਇਹ ਕਾਇਦੇ ਆਪਾਂ ਮੰਗਵਾਏ ਹੋਏ ਆ, ਤੁਹਾਨੂੰ ਵੀ ਲਿਆ ਕੇ ਦੇਵਾਂਗੇ, ਤੇ ਆਪਾਂ ਇਹਦੇ ਤੋਂ ਸ਼ੁਰੂ ਕਰਾਂਗੇ। ਇਹ ਉਹ ਕਾਇਦੇ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਪੜ੍ਹਾਏ ਜਾਂਦੇ ਸੀ। ਹੁਣ ਇਹ ਕਾਇਦੇ ਸਾਡੇ ਪ੍ਰਾਇਮਰੀ ਸਕੂਲਾਂ 'ਚ ਪੰਜਾਬ 'ਚ ਵੀ ਨਹੀਂ ਪੜ੍ਹਾਏ ਜਾਂਦੇ, ਤੇ ਇਹ ਵੀਰ ਜੀ ਹੁਰੀ ਆ ਗੁਰਸਿੱਖ, ਉਹਨਾਂ ਨੇ ਉਪਰਾਲਾ ਕੀਤਾ ਵੀ ਇਹ ਕਾਇਦਿਆਂ ਨੂੰ ਬੱਚਿਆਂ ਤੱਕ ਲਿਆਇਆ ਜਾਵੇ ਤਾਂ ਕਿ ਗੁਰਬਾਣੀ ਵੀ ਨਾਲ ਦੀ ਨਾਲ ਜਿਹੜੀ, ਦਿਖਾਓ ਬੱਚੇ, ਪੜ੍ਹਾਈ ਜਾਵੇ, ਠੀਕ ਆ? ਇਹ ਕੀ ਲਿਖਿਆ? ਊੜਾ। ਤੇ ਇਹ ਗੁਰਬਾਣੀ 'ਚ ਲਿਖਿਆ, ਊੜੇ ਉਪਮਾ ਤਾਂ ਕੀ ਕੀਜੈ ਜਾਂ ਕਾ ਅੰਤ ਨਾ ਪਾਇਆ। ਉਪਮਾ ਕੀ ਹੁੰਦਾ? ਪ੍ਰਸ਼ੰਸਾ। ਜਿਵੇਂ ਪ੍ਰਮਾਤਮਾ ਬਾਰੇ ਲਿਖਿਆ, ਊੜੇ ਉਪਮਾ ਤਾਂ ਕੀ ਕੀਜੇ, ਉਸ ਅਕਾਲ ਪੁਰਖ ਸਰਬ ਸ਼ਕਤੀਮਾਨ ਸੁਪਰੀਮ ਪਾਵਰ ਜਿਹੜਾ ਪੂਰੀ ਸ੍ਰਿਸ਼ਟੀ ਨੂੰ ਚਲਾ ਰਹੇ ਆ। ਜਿਵੇਂ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਗੁਰੂ ਨੇ, ਤੇ ਮਹਾਰਾਜ ਜੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਹੇ ਆ। ਆਪਾਂ ਉਪਮਾ ਪ੍ਰਸ਼ੰਸਾ, ਜਿਵੇਂ ਆਪਾਂ ਨਹੀਂ ਕਹਿੰਦੇਗੇ ਐਪਰੀਸ਼ੀਏਟ ਕਰਦੇ ਨਾ ਆਪਾਂ ਕਿਸੇ ਨੂੰ, ਉਪਮਾ ਉਸ ਪਰਮਾਤਮਾ ਦੀ ਕਰਨੀ ਆ, ਤਾ ਕਾ ਅੰਤ ਨਾ ਪਾਇਆ। ਉਸ ਪਰਮਾਤਮਾ ਬਾਰੇ ਕੋਈ ਵੀ ਹੈ ਜਿਹੜਾ ਨਹੀਂ ਜਾਣ ਸਕਦਾ, ਭਾਵ ਕਿ ਸਾਇੰਸ ਵੀ ਉੱਥੋਂ ਤੱਕ ਨਹੀਂ ਪਹੁੰਚੀ। ਸਾਇੰਸ ਨੇ ਬਹੁਤ ਖੋਜ ਕੀਤੀ ਆ, ਆਪ ਤੁਸੀਂ ਵੀ ਪੜ੍ਹਦੇ ਹੋ ਨਾ, ਤੇ ਇਹੀ ਪੜ੍ਹਾਇਆ ਜਾਂਦਾ ਵੀ ਜੋ ਵੀ ਕੁਛ ਆ ਉਹ ਸਾਇੰਸ ਦੁਆਰਾ ਕੀਤਾ ਜਾਂਦਾ। ਜਿੱਥੋਂ ਤੱਕ ਸਾਇੰਸ ਖੋਜ ਕਰਦੀ ਆ ਫਿਰ ਉਹ ਸਿਲੇਬਸਾਂ ਦੇ ਵਿੱਚ ਆਉਂਦਾ, ਤੇ ਸਿਰਫ ਤੁਹਾਨੂੰ ਇਹ ਪੜ੍ਹਾਇਆ ਜਾਂਦਾ ਵੀ ਸਾਇੰਸ ਆਹ ਕਹਿੰਦੀ ਆ, ਸਾਇੰਸ ਆਹ ਕਹਿੰਦੀ, ਸਾਇੰਸ ਦਾ ਹੀ ਪੜ੍ਹਾਇਆ ਜਾਂਦਾ ਨਾ, ਪਰ ਸਾਇੰਸ ਪਰਮਾਤਮਾ ਤੱਕ, ਸੁਪਰੀਮ ਪਾਵਰ ਤੱਕ ਨਹੀਂ ਪਹੁੰਚ ਸਕਦੀ। ਸਾਇੰਸ ਕਿਸ ਚੀਜ਼ ਬਾਰੇ ਦੱਸ ਸਕਦੀ ਆ? ਅੱਜ ਆਪਾਂ ਨਾ ਥੋੜ੍ਹਾ ਜਿਹਾ ਇਹਦੇ ਬਾਰੇ ਗੱਲ ਕਰਾਂਗੇ। ਸਾਇੰਸ ਸਿਰਫ ਉਸ ਚੀਜ਼ ਬਾਰੇ ਗੱਲ ਕਰ ਸਕਦੀ ਆ ਜਿਹੜੀ, ਇੱਥੇ ਬੈਠੋ ਪੁੱਤ, ਹਾਂ, ਜਿਹੜੀ ਚੀਜ਼ ਦੇਖੀ ਜਾ ਸਕਦੀ ਆ, ਜਿਹੜੀ ਚੀਜ਼ ਪਕੜ ਚ ਆ ਸਕਦੀ ਆ। ਜਿਵੇਂ ਤੁਸੀਂ ਮੇਰੇ ਸਾਹਮਣੇ ਬੈਠੇ ਹੋ ਜਾਂ ਮੈਂ ਤੁਹਾਡੇ ਸਾਹਮਣੇ ਖੜੀ ਆ, ਤੁਸੀਂ ਮੇਰੇ ਬਾਰੇ ਦੱਸ ਸਕਦੇ ਹੋ, ਮੇਰਾ ਨਾਮ ਦੱਸ ਸਕਦੇ ਹੋ, ਮੇਰੇ ਪੜ੍ਹਾਉਣ ਦਾ ਤਰੀਕਾ ਦੱਸ ਸਕਦੇ ਹੋ, ਇਹ ਗੁੜੀਆ ਸਾਹਮਣੇ ਖੜੀ ਆ, ਜਾਂ ਤੁਹਾਡੇ ਪੇਰੈਂਟਸ ਆ, ਜਾਂ ਆਪਾਂ ਅੱਜ ਇਸ ਗੁਰੂ ਘਰ ਦੇ ਵਿੱਚ ਆ, ਆਪਾਂ ਇਸ ਟਾਈਮ ਇੱਥੇ ਮੌਜੂਦ ਆ, ਮਤਲਬ ਹੈਗੇ ਆ, ਆਪਾਂ ਇਹ ਦੱਸ ਸਕਦੇ ਹਾਂ ਕਿ ਅਸੀਂ।